ਓਏ ਓਏ ਹੋਏ ਹੋਏ ਹੋਏ, ਸ਼ਾਨਦਾਰ ਸ਼ਾਟ। ਸੋ ਆਈਪੀਐਲ ਦਾ ਮਾਣੋ ਆਨੰਦ। ਮੰਤਰੀ ਸਾਹਿਬ, ਮੰਤਰੀ ਸਾਹਿਬ ਉੱਠ ਕੇ ਪਹਿਲੀ ਗੇਂਦ ਤੇ ਖਲਾਰਾ। ਚਲੋ ਮੰਤਰੀ ਸਾਹਿਬ, ਚਲੋ ਚਲੋ ਚਲੋ। ਫਸਟ ਬਾਲ ਰੋਨੇ ਦੀ, ਸ਼ਾਨਦਾਰ ਸਿਕਸ। ਹੋਏ ਹੋਏ ਹੋਏ, ਓ ਮਿਸ, ਬਚਾ ਹੋ ਗਿਆ। ਓ ਸ਼ਾਨਦਾਰ ਛੱਕਾ। ਕੱਲੇ ਕੱਲੇ ਪਲੇਅਰ ਦੀ ਵਾਰੀ ਹੈ, ਪਹਿਲ ਦੂਲ ਤੀਲ ਚੌਲ। ਸ਼ਾਨਦਾਰ ਆਊਟ, ਸਟੰਪ। ਆਜੋ ਜੀ ਆਜੋ। ਸੋ ਅਗਲਾ ਬੈਟਸਮੈਨ ਤੇਜਿੰਦਰ ਸਿੰਘ ਤੇਜੀ ਬਿਜਲੀ। ਪਹਿਲੀ ਬਾਲ, ਓਏ। ਸੋ ਬਾਈ ਸਕੋਰ ਜਿਹੜੇ ਅਸੀਂ ਆਫ ਸਾਈਡ ਤੇ ਰੱਖੇ ਆ। ਚੌਕਾ ਰੋਕਿਆ ਹੋਇਆ। ਓਏ ਮਸ਼ਹੂਰੀ ਹੈਗੀ। ਸੋ ਅਗਲੀ ਬਾਲ, ਕੈਚ ਕਰ ਲਾ ਮੰਤਰੀ, ਮਰ ਜਾ। ਹੈ ਰੋਟੀ ਨਹੀਂ ਖਾਧੀ ਤੂੰ? ਚੌਥੀ ਬਾਲ, ਸ਼ਾਨਦਾਰ ਸ਼ਾਟ। ਰੋਨੇ ਹੁਣੀ ਦੇਖਦੇ ਰਹੇ।
ਚਾਰ ਹੋ ਗਏ ਵੀ। ਰੋਨੇ ਤੇਰੇ ਕਿੰਨੇ ਆ? ਬਾਰਾਂ।
ਤੈਨੂੰ ਤੇਜੀ ਬਾਈ ਤੇਰਾਂ ਬਣਾਉਣੇ ਆ। ਲਾਸਟ ਬਾਲ, ਦੇਖਦੇ ਆ ਕੀ ਕਰਦਾ ਭਾਜੀ। ਵਾਈਟ। ਓਏ ਹੋਏ, ਮੰਤਰੀ ਸਾਹਿਬ ਦੀ ਫੀਲਡਿੰਗ, ਮੋਏ ਮੋਏ। ਲਾਸਟ ਬਾਲ ਦੁਬਾਰਾ। ਓਏ ਹੋਏ ਹੋਏ। ਸੋ ਬਾਬੇ ਆਈਪੀਐਲ ਦਾ ਆਨੰਦ ਪੂਰਾ ਲੈਣਾ ਤੁਸੀਂ। ਦੇਸੀਆਂ ਵਰਸੀ ਦੇਸੀਆਂ, ਕੱਲੇ ਕੱਲੇ ਪਲੇਅਰ ਦੀ ਦੋ ਦੋ ਓਵਰ ਦੀ ਭਾਰੀ ਖੇਡੀ ਜਾਂਦੀ ਆ। ਚਲੋ ਬਈ ਦੂਜੇ ਓਵਰ ਦੀ ਪਹਿਲੀ ਗੇਂਦ। ਓਏ ਹੋਏ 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 ਹੋਏ, ਆਊਟ ਬਾਈ, ਘਰ ਚ ਗਈ ਆਊਟ। ਤੁਹਾਨੂੰ ਪਤਾ ਹੀ ਹੈ ਤਾਂ ਘਰਾਂ 'ਚ ਬਾਲ ਚਲ ਜਾਂਦੀ, ਆਊਟ ਹੀ ਹੁੰਦਾ। ਮੈਨੂੰ ਲੱਗਦਾ ਇਹਨੇ ਬਾਲ ਨਾਲੀ ਨੂਲੀ 'ਚ ਸੱਟ ਕੇ ਗਵਾ ਦਿੱਤੀ ਆ। ਭਾਰੀ ਬੈਟਸਮੈਨ। ਦੂਜੀ ਗੇਂਦ ਵਾਈਟ। ਇਹ ਬਾਹਰ ਗਈ ਬਾਲ, ਆਊਟ ਨਹੀਂ ਤੂੰ।
ਅੱਛਾ, ਸੋ ਟੱਪਾ ਪੈ ਕੇ ਗਈ ਤਾਂ ਕਰਕੇ ਬਚਾ ਹੋ ਗਿਆ। ਤੀਜੀ ਗੇਂਦ, ਬਾਲ ਆ ਯਾਰ, ਸ਼ਾਟ ਦੇ ਨਾਲ ਛੇ। ਤੇਜੀ ਆ ਮੇਰੇ ਵੀਰਿਓ, ਘਰਾਂ ਦੇ ਵਿੱਚ ਮਾਰਦਾ ਹੋਇਆ ਬੋਲਾਂ। ਸੋ ਹੁਣ ਇਹਨੂੰ ਆਊਟ ਦੇਣਾ ਪੈਣਾ ਹੀ ਹੈ, ਕਿਉਂਕਿ ਨਾ ਟੱਪਾ ਪਿਆ ਨਾ ਚੱਪਾ ਪਿਆ। ਚਲੋ ਮੰਤਰੀ ਸਾਹਿਬ, ਸੋ ਬੈਟਿੰਗ ਤੇ ਆਏ ਆ। ਮੰਤਰੀ ਸਾਹਿਬ ਦੀ ਬੈਟਿੰਗ ਨਹੀਂ, ਉਹ ਬੈਟ ਦੇ ਜਿਹਦਾ ਬਾਜੇ ਵਾਲੇ ਹੁੰਦੇ ਆ। ਲੈਫਟ ਸਾਈਡ ਨੂੰ ਖੇਡਣਗੇ, ਵਾਈਡ ਦਾ ਨਿਸ਼ਾਨ ਲਾ ਲਓ। ਓ ਮਾਈ ਗॉड! ਓ ਸੋ ਵਿਕਟਾਂ ਦੇ ਵਿੱਚ ਆਰ ਪਾਰ ਕਰਤੀ ਬਾਲ। ਮੰਤਰੀ ਬਹੁਤ ਤਗੜਾ ਨੈਚੀ, ਇਹਨੇ ਬੈਟ ਫੜਿਆ।
ਭਾਜੀ।
ਪਹਿਲੀ ਬਾਲ, ਉਦੇਸੀਆਂ ਦਾ ਸ਼ਾਨਦਾਰ ਮੈਚ ਚੱਲਦਾ ਹੋਇਆ। ਦੂਜੀ ਬਾਲ ਆਊਟ। ਰੋਨੇ ਹੁਣੀ ਵੀ ਆਊਟ ਹੁੰਦੇ ਹੋਏ ਆ ਗਏ ਮੰਤਰੀ ਸਾਹਿਬ। ਉਹ ਮੰਤਰੀ ਸਾਹਿਬ ਦੀ ਵਾਰੀ ਫੇਰ ਹੀ ਆਈ। ਮੰਤਰੀ ਸਾਹਿਬ ਫੇਰ ਮੁੜ ਕੇ ਜਾਂਦੇ ਹੋਏ। ਮੰਤਰੀ ਸਾਹਿਬ ਆਈ ਨਹੀਂ ਵਾਰੀ, ਦੋ ਵਾਰੀ ਬੈਟ ਫੜਿਆ ਮੰਤਰੀ ਸਾਹਿਬ ਨੂੰ, ਬੈਟ ਹੀ ਦਿੱਤਾ ਇਹਨਾਂ ਨੇ ਆਏ ਹੋਏ। ਓ ਫਸਟ ਬਾਲ, ਛੱਕਾ, ਸ਼ਾਨਦਾਰ ਛੇ ਪਹਿਲੀ ਬਾਲ ਤੇ। ਦੂਜੀ ਬਾਲ, ਸ਼ਾਨਦਾਰ ਸ਼ਾਟ ਐਂਡ ਸੈਕੰਡ ਛੇ। ਮੰਤਰੀ ਸਾਹਿਬ ਨੂੰ ਦੋ ਵਾਰੀ ਵਾਰੀ ਨਹੀਂ ਮਿਲੀ। ਮੰਤਰੀ ਸਾਹਿਬ, ਕੀ ਕਹਿਣਾ ਚਾਹੋਗੇ ਕ੍ਰਿਕਟ ਬਾਰੇ? ਠੀਕ ਆ, ਜੇ ਨਾ ਜਿੱਤੇ ਆ ਥੂ ਮੰਤਰੀ ਸਾਹਿਬ। ਚਲੋ ਠੀਕ ਆ, ਮੰਤਰੀ ਸਾਹਿਬ ਨੇ ਕੀਤਾ ਵਾਅਦਾ ਕਿ ਐਂਡਲਾ ਮੈਚ ਆਪਾਂ ਜਿੱਤ ਕੇ ਲੈ ਕੇ ਜਾਣਾ। ਸੋ ਦੇਖਦੇ ਆ ਮੰਤਰੀ ਸਾਹਿਬ ਸਿਰ ਦੇ ਵਿੱਚ ਖਾਜ ਕਰਦੇ ਹੁੰਦੇ ਹੋਏ। ਦੋ ਬੋਲਾਂ ਬਾਰਾਂ, ਤੀਜੀ ਬਾਲ। ਆਓ ਆਓ ਮਹਾਰਾਜ, ਸ਼ਾਟ, ਚੌਕਾ। ਚੌਥੀ ਬਾਲ, ਓਏ ਹੋਏ ਹੋਏ ਮੁੰਡੇ।
ਸ਼ਾਨਦਾਰ ਸਿਕਸ ਤੇ ਸਿਕਸ ਮਾਰ ਰਿਹਾ ਬਾਬੇ ਮੁੰਡਾ। ਮਾਰਤੀ ਘਰ ਇਦਾਂ ਦੇ ਗੰਦੇ ਨੇ। ਮੰਤਰੀ ਸਾਹਿਬ ਕੈਚ ਨਹੀਂ ਕੀਤੀ ਬੰਦੇ ਦੀ ਵਾਰ ਓਵਰ ਲੈ ਲਿਆ। ਚਲੋ ਬਈ ਮੰਤਰੀ ਸਾਹਿਬ, ਤੇਜੀ ਭਾਜੀ ਸਾਈਡ ਤੇ ਮਾੜਾ ਜਿਹਾ। ਮੰਤਰੀ ਸਾਹਿਬ ਦੀ ਪਹਿਲੀ ਬੋਲ। ਓਏ ਥੂ ਮੰਤਰੀ ਸਾਹਿਬ, ਜਿੱਦਾਂ ਮੰਤਰੀ ਸਾਹਿਬ ਬੈਟ ਘੁਮਾਉਂਦੇ ਆ, ਇਹਦਾ ਲੰਕਾ ਢਾ ਦੂਗਾ। ਮੰਤਰੀ ਸਾਹਿਬ ਦੀ ਆਉਂਦੀ ਹੋਈ ਦੂਜੀ ਬਾਲ, ਸ਼ਾਨਦਾਰ ਸਿਕਸ। ਮੰਤਰੀ ਸਾਹਿਬ ਨੇ ਵਾਅਦਾ ਕੀਤਾ ਹੋਇਆ, ਮੰਤਰੀ ਸਾਹਿਬ ਨੇ ਵਾਅਦਾ ਕੀਤਾ ਹੋਇਆ ਕਿ ਐਂਡਲੇ ਓਵਰ 'ਚ ਮੈਚ ਜਿੱਤਣਾ ਤੇ ਮੈਂ ਹੀ ਜਿੱਤਣਾ। ਦੂਜੀ ਬਾਲ ਫੇਰ ਸ਼ਾਟ, ਕੈਚ ਹੁੰਦਾ ਹੋਇਆ, ਕੈਚ, ਓਏ ਨਹੀਂ। ਮੰਤਰੀ ਸਾਹਿਬ ਦੀ ਕਿਸਮਤ ਬੜੀ ਲੱਕੀ ਆ। ਤਿੰਨਾਂ ਬੋਲਾਂ 'ਚ ਜਿੱਤਣ ਲਈ ਤਿੰਨ ਛੱਕੇ, ਵਾਈਟ ਬਾਲ। ਵਾਈਟ ਬਾਲ ਦਿੱਤੀ ਨਹੀਂ ਮੰਤਰੀ ਸਾਹਿਬ ਨੂੰ।
ਨਾਲ ਹੀ ਨਾ।
ਮੈਨੂੰ ਲੱਗਦਾ ਮੰਤਰੀ ਨਾਲ ਅੱਜ ਮੋਛਾ ਪੈਣਾ, ਜਿੱਦਾਂ ਬੈਟ ਘੁਮਾਉਂਦਾ ਤੇ ਕੱਚ ਕੁੱਛ ਨੂੰ ਨਾਲ ਚੜ ਜਾਣੀ ਆ।
ਬਰੈਕਟਾਂ ਪਈਆਂ, ਇੱਟ ਪਈ ਹੁੰਦੀ ਸੀ ਆਪਣੇ ਤੋਂ ਇੱਥੇ ਜੰਮੇ।
ਲਾਸਟ ਬਾਲ, ਇਹ ਆਊਟ ਟੂ ਮੰਤਰੀ ਸਾਹਿਬ,
ਉਹ ਕਿੱਥੇ ਗਿਆ?
ਮਾਰਤੀ ਬਾਹਰ ਮੰਤਰੀ ਸਾਹਿਬ ਨੇ ਬਾਲ ਤੋਂ। ਮੈਚ ਹੁੰਦਾ ਪਿਆ ਸਮਾਪਤ। ਸੋ ਬੰਦਿਆਂ ਦਾ ਬਈ ਮੈਚ ਪਸੰਦ ਆਇਆ ਤਾਂ ਤੁਸੀਂ ਕਮੈਂਟ ਕਰਕੇ ਇਕੱਲੇ ਇਕੱਲੇ ਪਲੇਅਰ ਦਾ ਦੱਸ ਦਿਓ।
ਹਾਂ, ਮੋਟੇ ਨੂੰ ਜ਼ਰੂਰ ਲਾਈਕ ਕਰਨਾ।
ਉਹ ਦੇਖੋ ਭੰਗੜੇ ਪੈਂਦੇ ਪਏ, ਉਹ ਦੇਖੋ ਜਿਹੜੇ ਜਿੱਤੇ ਆ, ਦੇਖੋ ਭੰਗੜੇ ਪੈਂਦੇ ਪਏ। ਇਹ ਆ ਇਹ ਆ ਇਹ ਆ। ਨਹੀਂ ਮੰਤਰੀ ਸਾਹਿਬ, ਸੋ ਮੰਤਰੀ ਸਾਹਿਬ ਦਾ ਆਟੋਗ੍ਰਾਫ ਲੈ ਲਈਏ ਪਹਿਲਾਂ ਆਪਾਂ।
ਉਹ ਲੱਲੀ ਬਾਲ ਮੰਗ ਲਾ ਉਹਨਾਂ ਤੋਂ ਯਾਰ।